ਲੈ ਵੀ ਵੀਡੀਓ ਦੇ ਉੱਤੇ ਨਾ ਜਿਹੜਾ ਮੇਰਾ ਵੀਰ ਲਾਈਕ, ਸ਼ੇਅਰ ਤੇ ਕਮੈਂਟ ਕਰੂਗਾ ਵੀ ਰੇਟ ਜਮੀ ਘਟਾ ਦੇ ਸੁੱਖੇ ਪੈਂਟਾਂ ਦੇ।
ਰੇਟ ਮੈਂ ਘਟਾ ਦੂੰਗਾ, ਪਰ ਤੇਰੇ ਜਿਹੜੇ ਫੋਲੋਅਰਸ ਨੇ ਉਹ ਖਰੀਦਣ ਆਉਣਗੇ,
ਹਾਂ ਹਾਂਜੀ ਬਈ ਆਉਣਗੇ ਯਾਰ, ਕਮਾਲ ਦੀ ਗੱਲ ਆ ਕਿ ਤੂੰ ਰੇਟ ਹੀ ਐਂ ਦੇ ਵੀ ਆਉਣ।
ਗਰੰਟੀ ਆ।
ਹਾਂ, ਗਰੰਟੀ ਆ।
ਲਓ ਜੀ, ਆ ਦੇਖ ਲਓ, ਚੱਕੋ ਫਾਰਮਲ ਪੈਂਟ ਦੇਖ ਸਕਦੇ ਹੋ, ਪੈਂਟ ਦੇਖ ਲਓ, ਸ਼ਰਟ ਦੇਖ ਲਓ।
ਕਿੰਨੇ ਰੁਪਈਆਂ ਦੀ ਆ ਇਹ?
ਰੇਟ ਮੈਂ ਦੂੰਗਾ, ਪਰ ਗ੍ਰਾਹਕ ਤੇਰੇ ਇਹ ਫੋਲੋਅਰਸ ਆਣੇ ਚਾਹੀਦੇ ਨੇ ਵੀਡੀਓ ਦੇਖਣ ਵਾਲੇ।
ਲੈ ਵੀ ਆ ਜਾਓ ਮਿੱਤਰੋ, ਲਾਈਕ ਸ਼ੇਅਰ ਕਮੈਂਟ ਕਰਕੇ। ਹਾਂਜੀ,
ਆਹ ਲਓ ਚੱਕੋ, ਜਿਹੋ ਜੀ ਪਾਈ ਹੋਈ ਆ ਫਾਰਮਲ ਦੇ ਵਿੱਚ। ਭਰਾ ਜੀ ਕਿੰਨੇ ਦੀ ਦੇ ਦਈਏ ਦੱਸੋ ਯਾਰ?
ਦੇ ਦੇ ਕਿੰਨੇ ਦੀ ਮਰਜ਼ੀ ਦੇ ਦੇ, ਦੱਸ ਰੇਟ ਦੱਸ।
350, 350 ਦੀ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
350 ਰੁਪਏ ਦੀ ਬਈ। ਅਗਲੀ ਬਾਈ ਜੀਨ ਦੀ ਪੈਂਟ।
700-800 ਦੀ ਬਾਜ਼ਾਰ ਚ ਆ, 400 ਦੀ ਲੈ ਜਾਓ ਜੀ, 400 ਦੇ ਵਿੱਚ।
ਹਾਂਜੀ, ਲੈ ਵੀ 400 ਰੁਪਏ ਦੀ। ਅਗਲੀ ਇਹ ਜੀ।
ਆਹ ਚੱਕੋ, ਬੈਕ ਤੇ ਪਾਕਟ ਤੇ ਜਿਹੜੀ ਕਢਾਈ ਆ, ਇਹ ਵੀ 400।
ਹਾਂਜੀ ਹਾਂਜੀ
ਆਹ ਚੱਕੋ ਜੀ, ਜਿਹੜੀ ਬਾਜ਼ਾਰ ਦੇ ਵਿੱਚ ਮਹਿੰਗੀ ਮਹਿੰਗੀ ਕਰਦੇ ਨੇ ਨਾ ਬੂਟ ਕੱਟ ਕਟੀ ਫਟੀ, ਇਹ ਵੀ 400।
ਹਾਂਜੀ ਹਾਂਜੀ, ਇਹ ਵੀ 400।
ਆ ਜਾਓ, ਔਰ ਬਿਹਤਰੀਨ ਕੁਆਲਿਟੀ ਜਿਹਨੂੰ ਕਹਿੰਦੇ ਕੁਆਲਿਟੀ, 500 ਰੁਪਏ ਦੇ ਵਿੱਚ।
ਹਾਂਜੀ, ਸਿਰਫ 500 ਰੁਪਏ ਵਿੱਚ ਇਹ ਜੀ।
ਆਹ ਦਵਾਂਗੇ 350 ਰੁਪਏ ਦੀ ਆਰਮੀ ਕਲਰ, ਪਰ ਜੇਕਰ ਕੋਈ ਦੋ ਲਊਗਾ, ਕਈ ਵਾਰ ਦੋ ਇਕੱਠੇ ਹੋ ਜਾਂਦੇ, ਬਾਹਰ ਇਕੱਠੇ ਹੋ ਜਾਣ ਚਾਹੇ, ਉਹ ਦਵਾਂਗੇ ਆਪਾਂ 600 ਦੀਆਂ ਦੋ।
ਹਾਂ ਹਾਂਜੀ ਹਾਂ, ਲੈ ਵੀ ਯਾਨੀ ਕਿ 300 ਰੁਪਏ ਦੀ ਇੱਕ ਪੈ ਜੂਗੀ ਜਿਹੜਾ ਮੇਰਾ ਵੀਰ ਜੋੜਾ ਲੈ ਕੇ ਜਾਂਦਾ ਨਾ ਬਾਈ। ਮੈਨੂੰ ਲੱਗਦਾ ਵੀ ਇੰਨਾ ਘੱਟ ਰੇਟ ਤੇ ਇਹ ਚੰਗੀ ਕੁਆਲਿਟੀ ਕਿਤੇ ਵੀ ਨਹੀਂ ਮਿਲ ਸਕਦੀ ਓਕੇ ਨਾ।
ਬਿਲਕੁਲ ਜੀ, ਜੇ ਆਉਣਾ ਤਾਂ ਰਾਜੇ ਦਾ ਬਾਗ ਸਰਚ ਕਰ ਲਓ, ਖੇੜੀ ਬ੍ਰਦਰਸ ਮਲੇਰਕੋਟਲਾ ਸਰਚ ਕਰ ਲਓ, 8727023400।
ਹਾਂਜੀ
ਪਾਰਸਲ ਕਰਵਾ ਦਿੱਤਾ ਜਾਊਗਾ, ਐਕਸਟਰਾ ਪੇਮੈਂਟ ਲੱਗੂਗੀ, ਪਰ ਆ ਕੇ ਵਿਜ਼ਿਟ ਕਰੋਗੇ, ਕੱਪੜਾ ਦੇਖ ਦੀ ਕੁਆਲਿਟੀ। ਅੱਛਾ ਹੋਰ ਆ, ਸਸਤੇ ਬਹੁਤ ਵੇਚਦੇ ਨੇ ਲੋਕ, ਦਸਾਂ ਵੀਹਾਂ ਦੇ ਮੂੰਹ ਨਾ ਲੱਗਿਓ, ਕੁਆਲਿਟੀ ਚੈੱਕ ਕਰੋ, ਜਿੱਥੇ ਬਿਹਤਰੀਨ ਵਧੀਆ ਲੱਗੇ ਉੱਥੇ ਵਿਜ਼ਿਟ ਕਰਿਓ।
ਹੂੰ, ਲੈ ਵੀ ਆ ਜਾਓ ਬਾਈ ਤੇ ਲੈ ਜਾਓ, ਬਹੁਤ ਜ਼ਿਆਦਾ ਸਟਾਕ ਪਿਆ ਗਾ ਬਾਈ ਕਹਿੰਦਾ ਵੀ ਖਾਲੀ ਕਰ ਦਾਂਗੇ ਸਾਰਾ।
ਧੰਨਵਾਦ ਜੀ।
ਧੰਨਵਾਦ।